ਸਤਿ ਸ੍ਰੀ ਅਕਾਲ ਦੋਸਤੋ, ਮੈਂ ਪਵਨ ਬੱਟੀ, ਪਿੰਡ ਕੱਲੇਵਾਲਾ, ਗੁਰੂ ਹਰਸਹਾਏ ਤੋਂ। ਅੱਜ ਮੈਂ ਆਪਣੇ ਕੁਝ ਫਲਦਾਰ ਬੂਟੇ ਤੁਹਾਨੂੰ ਦਿਖਾਵਾਂਗਾ। ਸਭ ਤੋਂ ਪਹਿਲਾਂ ਅਨਾਰ ਦਾ ਬੂਟਾ, ਜੋ ਅੱਜ ਤੋਂ 1 ਸਾਲ ਪਹਿਲਾਂ ਮੈਂ ਦੇਵ ਗਰੀਨ ਲੈਂਡ ਨਰਸਰੀ ਪਿੰਡ ਪੀਰ ਮੁਹੰਮਦ ਤੋਂ ਲੈ ਕੇ ਆਇਆ ਸੀ ਔਰ ਬੜੀ ਵਧੀਆ ਗਰੋਥ ਇਹਨੇ ਕੀਤੀ ਹੈ। ਔਰ ਇਸ ਤੋਂ ਪਹਿਲਾਂ ਵੀ ਮੈਂ ਕਈ ਬੂਟੇ ਕਈ ਮਾਲੀਆਂ ਕੋਲੋਂ, ਕਈ ਨਰਸਰੀਆਂ ਤੋਂ ਲੈ ਕੇ ਆਇਆ ਸੀ, ਪਰ ਉਹ ਦੇਸੀ ਜਿਹੇ ਨਿਕਲਦੇ ਸੀ ਤੇ ਉਹ ਮੈਂ ਪੁੱਟ ਦਿੱਤੇ। ਪਰ ਇਹਨਾਂ ਨੇ ਜਿਵੇਂ ਦੀ ਵੈਰਾਈਟੀ ਕਹੀ ਸੀ, ਉਵੇਂ ਦੀ ਹੀ ਨਿਕਲੀ। ਇਹ ਬੂਟਾ ਹਲੇ ਛੋਟਾ, ਇਸ ਕਰਕੇ ਫਲ ਇਹਦੇ ਨਾਲ ਬਹੁਤ ਘੱਟ ਛੱਡਿਆ। ਸਮੇਂ-ਸਮੇਂ ਤੇ ਤੋੜਦੇ ਰਹੀਦਾ ਤਾਂ ਕਿ ਬੂਟਾ ਜਿਹੜਾ ਗਰੋਥ ਵਧੀਆ ਕਰ ਸਕੇ। ਔਰ ਜਿੱਦਾਂ ਜਿਹੜੀ ਵੈਰਾਈਟੀ ਉਹਨਾਂ ਨੇ ਕਹੀ ਸੀ, ਉਹੀ ਨਿਕਲੀ। ਭਗਵਾ ਅਨਾਰ ਏ ਔਰ ਬਹੁਤ ਵਧੀਆ ਏ। ਇਸ ਤੋਂ ਬਾਅਦ ਤਾਈਵਾਨ ਪਿੰਕ ਅਮਰੂਦ ਏ, ਇਹ ਵੀ ਵਧੀਆ ਗਰੋਥ ਕਰ ਰਿਹਾ ਹੈ। ਅੱਗੇ ਫਾਲਸਾ ਆ ਗਿਆ। ਉਸ ਤੋਂ ਅੱਗੇ ਇਹ ਅੰਜੀਰ ਏ। ਤੁਸੀਂ ਦੇਖ ਸਕਦੇ ਹੋ ਫਲ ਕਿੰਨਾ ਭਰ ਭਰ ਕੇ ਆਇਆ। ਓਨੇ ਪੱਤੇ ਨਹੀਂ ਜਿੰਨੇ ਨਾਲ ਇਹਨੂੰ ਫਲ ਲੱਗੇ ਨੇ। ਇਸ ਤੋਂ ਅੱਗੇ ਕੁਝ ਹੋਰ ਬੂਟੇ, ਜਿੱਦਾਂ ਆਹ ਅੰਬ ਦਾ ਬੂਟਾ ਹੈ, ਬਹੁਤ ਵਧੀਆ ਗਰੋਥ ਕਰ ਰਿਹਾ ਹੈ। ਇਹ ਕਿੰਨੂ ਆ ਗਿਆ, ਇਸ ਨੂੰ ਵੀ ਬਹੁਤ ਜ਼ਿਆਦਾ ਫਲ ਲੱਗਿਆ ਸੀ, ਜੋ ਬਹੁਤ ਤੋੜ ਤੋੜ ਕੇ ਘੱਟ ਕੀਤਾ ਤਾਂ ਕਿ ਬੂਟਾ ਵਧੀਆ ਗਰੋਥ ਕਰ ਸਕੇ। ਉਸ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ, ਅੱਜ ਆਪਾਂ ਡਰੈਗਨ ਲਗਾਇਆ ਹੈ, ਜੋ ਦੇਵ ਗਰੀਨ ਲੈਂਡ ਨਰਸਰੀ ਤੋਂ ਲੈ ਕੇ ਆਏ ਆ ਬੂਟੇ। ਇਹ ਟਰੈਲਿਸ ਮੈਥਡ ਨਾਲ ਲਗਾ ਰਹੇ ਆ। ਔਰ ਇਹ ਕੁਝ ਮਹੀਨੇ ਪਹਿਲਾਂ ਲੈ ਕੇ ਆਇਆ ਸੀ ਕੁਝ ਬੂਟੇ ਡਰੈਗਨ ਫਰੂਟ ਦੇ, ਇਹ ਵੀ ਬਹੁਤ ਵਧੀਆ ਗਰੋਥ ਕੀਤੇ ਨੇ।